ਨਤੀਜੇ ਦੇ ਦਿਨ ਆ ਗਏ ਨੇੜੇ, ਰੌਣਕ ਉੱਡ ਗਈ ਮੂੰਹ ਤੋਂ ਤੇਰੇ। ਨਤੀਜੇ ਦੇ ਦਿਨ ਆ ਗਏ ਨੇੜੇ, ਰੌਣਕ ਉੱਡ ਗਈ ਮੂੰਹ ਤੋਂ ਤੇਰੇ। ਵੱਧਦੇ ਘਟਦੇ ਖੂਨ ਦੇ ਗੇੜੇ, BP ਟਿਕਦਾ ਨੀ ਸੱਜਣਾ ਵੇ ਹੁਣ ਪਹਿਲਾਂ ਵਰਗਾ ਹਾਸਾ ਮੁੱਖ ਤੇ ਦਿਸਦਾ ਨੀ ਸੱਜਣਾ ਵੇ ਹੁਣ ਪਹਿਲਾਂ ਵਰਗਾ ਹਾਸਾ ਮੁੱਖ ਤੇ ਦਿਸਦਾ ਨੀ ਸੱਜਣਾ। ਜਿੰਨਾ ਜ਼ੋਰ ਸੀ ਸਾਰਾ ਲਾਤਾ, ਸਾਰਾ ਤੁਰ ਕੇ ਇਲਾਕਾ ਗਾਹਤਾ। ਜਿੰਨਾ ਜ਼ੋਰ ਸੀ ਸਾਰਾ ਲਾਤਾ, ਸਾਰਾ ਤੁਰ ਕੇ ਇਲਾਕਾ ਗਾਹਤਾ। ਪੈਸਾ ਪਾਣੀ ਵਾਂਗ ਵਹਾਤਾ, ਵਿਕ ਗਏ ਟੱਕ ਜ਼ਮੀਨਾਂ ਦੇ ਨੀ ਹੁਣ ਕਿਸਮਤ ਚੰਦਰੀ ਬੰਦ ਪਈ ਆ ਵਿੱਚ ਮਸ਼ੀਨਾਂ ਦੇ ਨੀ ਹੁਣ ਕਿਸਮਤ ਚੰਦਰੀ ਬੰਦ ਪਈ ਆ ਵਿੱਚ ਮਸ਼ੀਨਾਂ ਦੇ ਨੀ ਹੁਣ ਕਿਸਮਤ ਚੰਦਰੀ ਬੰਦ ਪਈ ਆ ਵਿੱਚ ਮਸ਼ੀਨਾਂ ਦੇ।